ਕਿਸਾਨਾਂ ਵੱਲੋਂ ਦਿੱਤੇ ਗਏ ਪੰਜਾਬ ਭਰ ਦੇ ਸੱਦੇ ਤੋਂ ਬਾਅਦ ਅੱਜ ਪੂਰੇ ਪੰਜਾਬ ਦੇ ਵਿੱਚ ਮੁਕੰਮਲ ਬੰਦ ਦਾ ਅਸਰ ਦੇਖਣ ਨੂੰ ਮਿਲਿਆ। ਜੇਕਰ ਗੱਲ ਨਕੋਦਰ ਦੇ ਪਿੰਡ ਮੱਲੀਆਂ ਕਲਾਂ ਦੀ ਕੀਤੀ ਜਾਵੇ ਤਾਂ ਉੱਥੇ ਵੀ ਬੰਦ ਦਾ ਅਸਰ ਸੀ। ਮਜ਼ਦੂਰ ਸੰਘਰਸ਼ ਕਮੇਟੀ ਅਤੇ ਹੋਰ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਗਿਆ। ਆਗੂਆਂ ਦੇ ਵੱਲੋਂ ਸਰਕਾਰਾਂ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਹੈ। ਦੇਖੋ ਇਹ ਖਾਸ ਰਿਪੋਰਟ।
ਵੀ ਅੱਜ ਜੋ ਕਿਸਾਨ ਦੀ ਹਾਲਤ ਆ, ਇਹਦੀ ਸਭ ਤੋਂ ਵੱਡੀ ਸਰਕਾਰ ਜ਼ਿੰਮੇਦਾਰ ਆ। ਮੰਡੀਆਂ ਇਹ ਖਤਮ ਕਰਨ ਜਾ ਰਹੀ ਹੈ, ਅਸੀਂ ਹਰ ਕੋਈ ਬੰਦਾ ਜਾਣਦੇ ਆ। ਜਿੱਦਣ ਮੰਡੀਆਂ ਖਤਮ ਹੋ ਗਈਆਂ, ਸਾਨੂੰ ਬਹੁਤ ਜਿਹੜੀ ਪ੍ਰੋਬਲਮ ਆਉਣੀ ਹੈ। ਅੱਜ ਸਾਡੇ ਸਾਰੇ ਲੋਕ ਨਹੀਂ ਜਾਣਦੇ, ਕਈ ਲੋਕ ਕਹਿੰਦੇ ਕੁਛ ਨਹੀਂ ਫਰਕ ਪੈਂਦਾ, ਪਰ ਹੌਲੀ ਹੌਲੀ ਬਹੁਤ ਜ਼ਿਆਦਾ ਫਰਕ ਪੈਂਦਾ ਆ। ਜਿੱਦਣ ਇਹ ਮੰਡੀਆਂ ਖਤਮ ਹੋ ਗਈਆਂ, ਉਹ ਦਿਨ ਸਾਨੂੰ ਨਾ ਤੇ ਇਹਦਾ ਮੁੱਲ ਮਿਲਣਾ। ਸਾਨੂੰ ਵੀ ਪਤਾ ਆ, ਕਿਉਂਕਿ ਪਹਿਲਾਂ ਵੀ ਜਦੋਂ ਲੋਕੀ ਚੱਲਦੇ ਹੁੰਦੇ, ਪਹਿਲਾਂ ਪਹਿਲਾਂ ਅਸੀਂ ਵੀ ਨਾਲ ਨਹੀਂ ਹੁੰਦੇ, ਪਰ ਉਦੋਂ ਲੋਕੀ ਕਹਿੰਦੇ ਸੀ ਆਹ ਚੀਜ਼ ਖਤਮ ਹੋ ਗਈ, ਆਹ ਪ੍ਰੋਬਲਮ ਆਉਣੀ, ਅਸੀਂ ਲੋਕ ਉਦੋਂ ਸਮਝਦੇ ਨਹੀਂ ਸੀਗੇ। ਪਰ ਅੱਜ ਹੁਣ ਜੋ ਲੋਕੀ ਥੋੜ੍ਹੇ ਜਾਗਰਤ ਹੋ ਗਏ ਆ, ਕਿਸਾਨ ਵੀ ਸਮਝਣ ਲੱਗ ਪਏ ਆ ਵੀ ਹੌਲੀ ਹੌਲੀ ਸਰਕਾਰ ਸਾਨੂੰ ਕਿਸ ਤਰ੍ਹਾਂ ਮਾਰ ਰਹੀ ਆ। ਇੱਕ ਜ਼ਮਾਨਾ ਹੁੰਦਾ ਸੀਗਾ ਕਿ ਆਪਾਂ ਪੁਰਾਣੀਆਂ ਫਿਲਮਾਂ ਦੇਖਦੇ ਪਏ ਆ, ਉਹਨਾਂ ਵਿੱਚ ਸਾਰਾ ਅਨਾਜ ਚੱਕ ਜਾਂਦੇ, ਛਿੱਤਰ ਫੇਰ ਕੇ ਚਲ ਜਾਂਦੇ ਸੀ। ਉਹ ਦਿਨ ਸਾਡੇ ਆਉਣ ਵਾਲੇ ਆ ਜੇ ਅਸੀਂ ਜਾਗਰਤ ਨਾ ਹੋਏ ਤਾਂ, ਕਿਉਂਕਿ ਜੋ ਵੀ ਇਹ ਵੱਡਿਆਂ ਦੇ ਹੱਥ ਰਹਿ ਜਾਂਦਾ ਆ ਤੇ ਛੋਟਾ ਆਦਮੀ ਜਿਹੜਾ ਉਹ ਖਤਮ ਹੋਈ ਜਾਂਦਾ ਆ। ਗਾਂਹ ਮਸ਼ੀਨਰੀ ਦਾ ਯੁੱਗ ਆਈ ਜਾਂਦਾ, ਲੇਬਰ ਦਾ ਕੰਮ ਖਤਮ ਹੋਈ ਜਾਂਦਾ। ਲੇਬਰ ਅੱਜ ਕਹਿੰਦੀ ਹੈ ਸਾਨੂੰ ਨਹੀਂ ਹੈ, ਲੇਕਿਨ ਲੇਬਰ ਨੂੰ ਵੀ ਔਖਾ ਹੋਣਾ। ਜੇ ਅੱਜ ਜ਼ਿਮੀਂਦਾਰ ਦੇ ਹੱਥ ਕੁਝ ਹੈ, ਜੇ ਆਲੂ ਵਿਕਦਾ ਤੇ ਸਾਡੀ ਦੁਕਾਨ ਤੇ ਵੀ ਪੈਸਾ ਆਉਂਦਾ ਆ, ਸਾਡੇ ਜ਼ਿਮੀਂਦਾਰ ਮਜ਼ਦੂਰ ਲੋਕਾਂ ਦੇ ਹੱਥ ਆਉਂਦਾ ਆ, ਜ਼ਿਮੀਂਦਾਰ ਦਾ ਵੀ ਹੱਥ ਆਉਂਦਾ। ਜੇ ਜ਼ਿਮੀਂਦਾਰੀ ਖਤਮ ਹੋ ਗਈ ਤੇ ਸਾਡੀ ਅਸੀਂ ਤਾਂ ਫਿਰ ਦੂਜੇ ਦੇ ਉੱਪਰ ਨਿਰਭਰ ਹੋ ਜਾਣਾ ਆ। ਉਹ ਸਾਨੂੰ ਆਪਦੀ ਮਰਜ਼ੀ ਨਾਲ ਸਾਨੂੰ ਪੈਸਾ ਦਊਗਾ, ਆਪਦੀ ਮਰਜ਼ੀ ਨਾਲ ਨੌਕਰੀ ਦਊਗਾ। ਕੁਛ ਟਾਈਮ ਪਹਿਲਾਂ ਮੇਰੇ ਸਾਥੀ ਕਰਨਾਟਕ ਵਿੱਚ ਗਏ ਸੀ, ਉੱਥੇ ਇਸ ਤਰ੍ਹਾਂ ਇੱਕ ਲਾਲਚ ਦੇ ਕੇ ਨਾ ਉਹਨਾਂ ਨੇ ਬਹੁਤ ਸਾਰੀ ਜ਼ਮੀਨ ਉਹਨਾਂ ਕਵਰ ਕਰ ਲਈ ਆ, ਕਈ ਲੱਖਾਂ ਹਜ਼ਾਰਾਂ ਖੇਤ। ਉੱਥੇ ਉਹਨਾਂ ਨੂੰ ਇਹ ਗੱਲ ਸੀ ਤੁਹਾਨੂੰ ਰੋਜ਼ ਇੰਨੀ ਨੌਕਰੀ ਮਿਲਿਆ ਕਰੂਗੀ। ਅੱਜ ਉੱਥੇ ਕੋਈ ਉਹਨਾਂ ਨੂੰ ਪੁੱਛਦਾ ਨਹੀਂਗਾ, ਅੱਜ ਉਹ ਪਿੱਟਦੇ ਪਏ ਆ। ਉਹ ਸਾਡਾ ਹਾਲ ਹੋਣ ਵਾਲਾ ਆ। ਇਸ ਲਈ ਹਰ ਇੱਕ ਨੂੰ ਬੇਨਤੀ ਹੈ ਕਿ ਤੁਸੀਂ ਜਾਗਰਤ ਹੋ, ਆਪਣੀ ਲੜਾਈ ਆਪ ਲੜੋ। ਇਹ ਸਾਨੂੰ ਗੁਰੂਆਂ ਨੇ ਵੀ ਕਿਹਾ, ਸਾਡੇ ਗੁਰੂਆਂ ਨੇ ਕਿਸੇ ਧਰਮ ਦੀ ਜਾਂ ਹੋਰ ਕੋਈ ਲੜਾਈ ਨਹੀਂ ਲੜੀ ਸੀ, ਉਹਨਾਂ ਬੇਇਨਸਾਫ ਦੇ ਲੜਾਈ ਲੜੀ ਨਹੀਂ ਸੀ। ਜਦੋਂ ਸਰਕਾਰ ਜੁਰਮ ਕਰਦੀ ਆ, ਉਦੋਂ ਸੰਤ ਕਿਰਪਾਨ ਚੱਕਦਾ ਆ। ਸਾਨੂੰ ਗੁਰੂ ਨੇ ਇਹ ਸਿਖਾਇਆ ਆ। ਸਾਡੇ ਸਿੱਖ ਜਿਹੜਾ ਇਹ ਤਾਂ ਹੈ ਹੀ ਆ ਸੰਤ ਫੌਜੀ ਆ ਇਹ, ਉਹ ਇਹ ਨਹੀਂ ਲੜੂਗਾ ਤਾਂ ਫਿਰ ਕੌਣ ਲੜੂਗਾ? ਇਸ ਲਈ ਹਰ ਇੱਕ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਹਰ ਇੱਕ ਕਿਸਾਨ ਦਾ ਸਾਥ ਦੇਵੋ। ਕਿਸਾਨ ਦਾ ਨਹੀਂ, ਮਜ਼ਦੂਰ ਦਾ ਸਾਡਾ ਸਾਥ ਹੈ ਹਰ ਇੱਕ ਦਾ, ਇਹ ਦੁਕਾਨਦਾਰ ਹੋਵੇ ਜਾਂ ਕੋਈ ਵੀ ਹੋਵੇ, ਕਿਉਂਕਿ ਅਸੀਂ ਸਾਰੇ ਹੀ ਜਾਣਦੇ ਹਾਂ ਜੋ ਕਿਸਾਨ ਦਾ ਹੈ, ਆਪਣੇ ਇੰਡੀਆ ਦਾ ਸਿਸਟਮ ਆ, ਇਹ ਜ਼ਿਆਦਾ ਕਰਕੇ ਸੱਤਰ ਪਰਸੈਂਟ ਹੀ ਜ਼ਿਆਦਾ ਖੇਤੀਬਾੜੀ ਤੇ ਹੈਗਾ ਸਾਡਾ।
ਬਿਜ਼ਨਸ ਨਹੀਂ ਹੈ ਸਾਡੇ ਹੈਗੇ। ਇਸ ਲਈ ਬੇਨਤੀ ਵਾਰ-ਵਾਰ ਕਰਦਾ ਕਿ ਸਾਰੇ ਜਾਣੇ ਰਲ ਮਿਲ ਕੇ ਹੰਭਲਾ ਮਾਰੋ ਤਾਂ ਕਿ ਅਸੀਂ ਸਰਕਾਰ ਨੂੰ ਝੁਕਾ ਸਕੀਏ, ਔਰ ਅਸੀਂ ਸਰਕਾਰ ਨੂੰ ਝੁਕਾ ਸਕਦੇ ਹਾਂ, ਅੱਗੇ ਝੁਕਾ ਕੇ ਆਏ ਹਾਂ।
ਇਹਦੇ ਵਿੱਚ ਸਾਨੂੰ ਆਪ ਨੂੰ ਹੀ ਸੰਗਠਿਤ ਹੋਣ ਦੀ ਲੋੜ ਆ, ਨਹੀਂ ਤਾਂ ਇਦੋਂ ਵੀ ਜ਼ਿਆਦਾ ਜੁੱਤੀਆਂ ਪੈਣਗੀਆਂ। ਹੁਣ ਹੁਣੇ ਝੋਨਾ ਲੰਘ ਕੇ ਗਿਆ ਆ, ਸੌ ਗੱਟੇ ਮਗਰ ਕਿਤੇ ਪੰਜ ਗੱਟੇ ਕੱਟ ਲੈ, ਕਿਤੇ ਛੇ ਗੱਟੇ ਕੱਟ ਲੈ। ਉਹਦੇ ਵਿੱਚ ਇਕੱਲੇ ਮਤਲਬ ਵਿੱਚੇ ਹੀ ਸਰਕਾਰਾਂ ਵੀ ਰਲੀਆਂ ਹੋਈਆਂ, ਕਿਉਂਕਿ ਤੇਈ ਸੌ ਤੀਹ ਰੁਪਈਏ ਦੇ ਹਿਸਾਬ ਨਾਲ ਜੇ ਫਾਰਮ ਪੈਂਦੇ ਸੀਗੇ। ਬਾਕੀ ਜਿਹੜਾ ਉਹ ਇੰਨਾ ਪੈਸਾ ਗਿਆ, ਉਹ ਕਿੱਥੇ ਗਿਆ ਵਾ? ਉਹ ਮੰਤਰੀਆਂ ਤੋਂ ਬਿਨਾਂ ਤਾਂ ਜਾ ਨਹੀਂ ਸਕਦਾ। ਇਸ ਕਰਕੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੈਗੀ। ਜੇ ਅਸੀਂ ਆਪਣੀਆਂ ਮੰਗਾਂ ਮਨਵਾਉਣੀਆਂ, ਅਸੀਂ ਰੋਟੀ ਖਾਂਦੇ ਰਹਿਣਾ ਵਾ, ਤੇ ਸਾਨੂੰ ਇਕੱਠੇ ਹੋਣ ਦੀ ਲੋੜ ਆ, ਚਾਹੇ ਉਹ ਮਜ਼ਦੂਰ ਵਰਗ ਹੋਵੇ, ਚਾਹੇ ਕਿਸਾਨ ਹੋਵੇ, ਚਾਹੇ ਕੋਈ ਮਤਲਬ ਦੁਕਾਨਦਾਰ ਹੋਣ। ਜੇ ਸਾਰੇ ਇਕੱਠੇ ਹੋ ਕੇ ਚੱਲਾਂਗੇ, ਇੱਥੇ ਪੈਸਾ ਘੁੰਮੂਗਾ ਛੋਟੇ ਬਾਜ਼ਾਰਾਂ ਦੇ ਵਿੱਚ ਤੇ ਉਹੀ ਫਾਇਦਾ ਹੋਣਾ। ਜੇ ਜਿੱਦਾਂ ਵੱਡੇ ਵੱਡੇ ਕਾਰਪੋਰੇਟਾਂ ਨੂੰ ਸੰਭਾਲ ਦੇਣਾ ਚਾਹੁੰਦੇ ਆ, ਤਾਂ ਫਿਰ ਛੋਟੇ ਬੰਦੇ ਕੀ ਕਰਨਗੇ? ਜੇ ਹੁਣ ਆਟਾ ਦਾਲ ਸਕੀਮ ਦੀ ਆਪਾਂ ਗੱਲ ਕਰੀਏ, ਉਹ ਵੀ ਜਿਹੜਾ ਮੰਡੀ ਬੋਰਡ ਦਾ ਪੈਸਾ, ਉਹਦੇ ਵਿੱਚੋਂ ਆਟਾ ਦਾਲ ਸਕੀਮ ਜਾਂਦੀ ਆ। ਜੇ ਵੱਡੇ ਵੱਡੇ ਸੈਲਮ ਬਣਾ ਦੇਣਗੇ ਤਾਂ ਮੰਡੀ ਬੋਰਡ ਕੋਲ ਪੈਸਾ ਹੀ ਨਹੀਂ ਆਉਣਾ। ਆ ਜਿਹੜੀਆਂ ਛੋਟੀਆਂ ਸੜਕਾਂ ਬਣਦੀਆਂ ਵਾ ਜਾਂ ਆਟਾ ਦਾਲ ਸਕੀਮ ਆ, ਇਹ ਸਾਰਾ ਪੈਸਾ ਮੰਡੀ ਬੋਰਡ ਦੇ ਜਿਹੜਾ ਟੈਕਸ ਲੱਗਦਾ ਮੰਡੀ ਦੇ ਵਿੱਚ, ਉਹ ਪੈਸਾ ਘੁੰਮਦਾ ਵਾ ਗਰੀਬ ਤਬਕੇ ਵਿੱਚ ਵੀ। ਤੇ ਇਹ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ ਕਿ ਇਹ ਲੜਾਈ ਇਕੱਲੀ ਕਿਸਾਨਾਂ ਦੀ ਨਹੀਂ ਹੈਗੀ, ਇਹ ਮਜ਼ਦੂਰਾਂ ਦੀ ਵੀ ਆ, ਇਹ ਆੜ੍ਹਤੀਆਂ ਦੀ ਵੀ ਆ, ਇਹ ਸਾਰੇ ਛੋਟੇ ਦੁਕਾਨਦਾਰਾਂ ਦੀ ਵੀ ਆ। ਇਹ ਵੱਡੇ ਸਰਮਾਏਦਾਰਾਂ ਨੂੰ ਛੱਡ ਕੇ ਬਾਕੀ ਸਾਰਿਆਂ ਦੀ ਲੜਾਈ ਆ। ਜੇ ਆਪਾਂ ਇਕੱਠੇ ਹੋ ਜਾਂਗੇ, ਇਹ ਚਾਹੇ ਅੱਜ ਹੋ ਜਾਓ, ਚਾਹੇ ਦੋ ਸਾਲਾਂ ਨੂੰ ਹੋ ਜਾਓ, ਜੇ ਜਿੰਨਾ ਜਲਦੀ ਆਪਾਂ ਇਕੱਠੇ ਰਵਾਂਗੇ, ਇੱਕ ਝੰਡੇ ਥੱਲੇ ਆਵਾਂਗੇ, ਇੱਕ ਕਾਲ ਤੇ ਸਾਰੇ ਇਕੱਠੇ ਹੋਣ, ਓਨਾ ਦੇਰ ਹੀ ਆ ਇਹ ਆਪਣੀ ਮਾੜੀ ਮੋਟੀ ਗੱਲ ਸੁਣਦੇ। ਜੇ ਆਪਾਂ ਇਦੋਂ ਵੀ ਪਾਟ ਪੂਟ ਗਏ, ਅੱਧਾ ਕੁ ਤਾਂ ਸਰਕਾਰਾਂ ਆਪਣੀਆਂ ਭਾਜੀ ਕੰਮ ਕਰ ਹੀ ਗਈਆਂ ਆ, ਕਿਸਾਨ ਲੀਡਰ ਪਾੜ ਹੀ ਦਿੱਤੇ ਆ ਉਹਨਾਂ ਨੇ, ਦੋ ਦੋ ਤਿੰਨ ਤਿੰਨ ਧੜੇ ਹੋਏ ਫਿਰਦੇ ਆ ਹਰੇਕ ਜਥੇਬੰਦੀ ਦੇ ਵੀ, ਆਪਸ ਵਿੱਚ ਵੀ, ਸੰਯੁਕਤ ਮੋਰਚਾ ਵੀ। ਇਹ ਹੀ ਇਹ ਹੀ ਸਰਕਾਰ ਚਾਹੁੰਦੀ ਸੀਗੀ ਕਿ ਇਹ ਇੱਕ ਨਾ ਹੋ ਜਾਣ। ਜਿੱਦਾਂ ਪਹਿਲਾਂ ਸੰਘਰਸ਼ ਲੜਿਆ ਨਾ ਆਪਾਂ ਦਿੱਲੀ ਇੱਕ ਸੰਯੁਕਤ ਮੋਰਚੇ ਦੇ ਬੈਨਰ ਹੇਠ, ਉਹ ਨਾ ਰਿਹਾ, ਇਦਾਂ ਹੀ ਹੁਣ ਹੋਇਆ। ਜੇ ਆਪਾਂ ਇਹਨਾਂ ਦੀਆਂ ਚਾਲਾਂ ਨਾ ਸਮਝਾਂਗੇ ਤੇ ਆਪਣੇ ਲਈ ਫਿਰ ਨੁਕਸਾਨ ਹੀ ਆ ਗਾਂਹ ਦੀ ਗਾਂਹ।